ਇੱਕ ਨਿੱਕੀ ਜਿਹੀ ਘਟਨਾ ਸਿੱਖ ਇਤਿਹਾਸ ਦੀ ਇੱਕ ਹੋਰ ਝਾਕੀ। ਬਾਦਸ਼ਾਹ ਫਰੁਖਸ਼ੀਅਰ, ਉਹਨੇ ਚਾਰ ਸਿੱਖ ਗ੍ਰਿਫਤਾਰ ਕੀਤੇ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਹੋ ਚੁੱਕੀ ਹੈ। ਉਹ ਤੋਂ ਬਾਅਦ ਇਹਨਾਂ ਨੇ ਸਿੱਖਾਂ ਨੂੰ ਲੱਭਣਾ ਸ਼ੁਰੂ ਕੀਤਾ, ਪੱਤਾ ਪੱਤਾ ਸਿੰਘਾਂ ਦਾ ਵੈਰੀ ਹੋ ਗਿਆ। ਚਾਰ ਸਿੱਖ ਇਹਨਾਂ ਦੇ ਹੱਥ ਆ ਗਏ। ਇੱਕ ਬਜ਼ੁਰਗ ਹੈ, ਸੱਤਰ ਪਝੱਤਰ ਸਾਲ ਦੀ ਉਮਰ ਹੈ। ਇੱਕ ਅਧੇੜ ਉਮਰ, ਅਧਖੜ ਉਮਰ ਕਹਿ ਦਿੰਦੇ ਆਪਾਂ, ਪੰਜਾਹ ਤੋਂ ਪਚਵੰਜਾ ਸਾਲ ਦੇ ਵਿੱਚ। ਇੱਕ ਨੌਜਵਾਨ ਬੱਚਾ ਹੈ, ਭਰ ਜਵਾਨੀ, ਬਾਈ ਤੇਈ ਚੌਵੀ ਸਾਲ ਦੀ ਉਮਰ ਹੈ। ਇੱਕ ਛੋਟਾ ਬੱਚਾ ਹੈ, ਅੱਠ ਕੁ ਸਾਲ ਦਾ। ਇਹ ਚਾਰਾਂ ਨੂੰ ਫੜ ਕੇ ਉਹਨੇ ਕੈਦ ਵਿੱਚ ਪਾ ਦਿੱਤਾ। ਹੁਣ ਉਹਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਵੀ ਵੇਖਿਆ, ਸਿੱਖਾਂ ਦਾ ਇਤਿਹਾਸ ਵੀ ਉਹਨੇ ਪੜ੍ਹਿਆ। ਉਹਨੂੰ ਪਤਾ ਸੀ ਵੀ ਸਿੱਖ ਬੜੇ ਚੜ੍ਹਦੀ ਕਲਾ ਵਾਲੇ ਨੇ, ਇਹ ਛੇਤੀ ਡਰਦੇ ਨਹੀਂ, ਘਬਰਾਉਂਦੇ ਨਹੀਂ, ਡੋਲਦੇ ਨਹੀਂ। ਇਹ ਮੌਤ ਦਾ ਦੂਜਾ ਨਾਮ ਹੈ, ਇਹ ਮੌਤ ਨਾਲ ਟਕਰਾ ਜਾਣ ਵਾਲੀ ਸ਼ਕਤੀ ਹੈ ਵੀ ਸਾਡੀ ਇਹਨਾਂ ਨੇ ਪਰਵਾਹ ਕਿੱਥੋਂ ਮੰਨਣੀ ਹੈ। ਹੁਣ ਉਹਨੇ ਸਿੱਖਾਂ ਬਾਰੇ ਪਤਾ ਤਾਂ ਸੀ, ਉਹ ਕਹਿੰਦਾ ਵੀ ਇੱਕ ਨਜ਼ਾਰਾ ਮੈਂ ਇਹਨਾਂ ਦਾ ਅੱਖੀਂ ਵੇਖਣਾ ਚਾਹੁੰਦਾ ਵੀ ਵਾਕਈ ਜੋ ਮੈਂ ਸੁਣਿਆ ਉਹ ਸੱਚ ਹੈ। ਸਾਧ ਸੰਗਤ, ਇੱਕ ਕਾਲ ਕੋਠੜੀ 'ਚ ਉਹਨਾਂ ਨੂੰ ਚਾਰਾਂ ਨੂੰ ਰੱਖ ਦਿੱਤਾ ਤੇ ਉਹਨੇ ਆਪਣੇ ਸਿਪਾਹੀਆਂ ਨੂੰ ਇੱਕ ਗੱਲ ਕਹੀ ਵੀ ਇਹਨਾਂ ਨੂੰ ਭੁੱਖੇ ਰੱਖਣਾ ਹੈ, ਦਿਨ ਦੇ ਵਿੱਚ ਪੀਣ ਵਾਸਤੇ ਦੋ ਘੁੱਟਾਂ ਅੱਧੀ ਪਿਆਲੀ ਪਾਣੀ ਦੀ ਦੇਣੀ ਹੈ, ਖਾਣ ਵਾਸਤੇ ਕੁਝ ਨਹੀਂ ਦੇਣਾ। ਇੱਕ ਦਿਨ ਲੰਘ ਗਿਆ, ਦੋ ਦਿਨ ਲੰਘ ਗਏ, ਤਿੰਨ ਦਿਨ ਲੰਘ ਗਏ, ਚਾਰ ਦਿਨ ਲੰਘ ਗਏ, ਭੁੱਖੇ ਨੇ ਬਿਲਕੁਲ। ਕੋਈ ਦੇਖੋ, ਇਹ ਇੱਕ ਕਹਿੰਦੇ ਬੁਨਿਆਦੀ ਹੱਕ ਹੁੰਦਾ, ਭਾਵੇਂ ਕੋਈ ਵੀ ਸਰਕਾਰ ਹੈ, ਜਿਹੜੇ ਵੀ ਕੈਦੀ ਨੂੰ ਜੇਲ੍ਹ ਵਿੱਚ ਰੱਖਦੀ ਹੈ ਉਹਨੂੰ ਰੋਟੀ ਪਾਣੀ ਉਹਨੂੰ ਦੇਣਾ ਹੀ ਪੈਣਾ, ਭਾਵੇਂ ਉਹ ਬੰਦਾ ਕਿੱਡਾ ਵੀ ਜ਼ੁਲਮ ਹੋਵੇ, ਕਿੱਡਾ ਵੀ ਜ਼ਾਲਮ ਹੋਵੇ, ਕਿੱਡੇ ਵੀ ਗੁਨਾਹ ਕੀਤੇ ਹੋਣ, ਉਹਦੀਆਂ ਬੁਨਿਆਦੀ ਲੋੜਾਂ ਤੋਂ ਕੋਈ ਵੀ ਨਹੀਂ ਰੋਕ ਸਕਦਾ। ਪਰ ਇਹਨਾਂ ਨੇ ਉਹ ਵੀ ਨਹੀਂ ਦਿੱਤੀਆਂ, ਹਾਲਾਂਕਿ ਕੋਈ ਜ਼ੁਲਮ ਵੀ ਨਹੀਂ ਹੈ, ਕੋਈ ਦੋਸ਼ ਵੀ ਨਹੀਂ ਹੈ। ਚਾਰ ਦਿਨ ਬੀਤਣ ਤੋਂ ਬਾਅਦ ਫਰੁਖਸ਼ੀਅਰ ਕਹਿੰਦਾ ਆਪਣੇ ਸਿਪਾਹੀਆਂ ਨੂੰ ਵੀ ਇਹਨਾਂ ਨੂੰ ਖਾਣਾ ਦਿਓ। ਉਹ ਕਹਿੰਦੇ ਜੀ ਪੂਰਾ ਖਾਣਾ ਦਈਏ? ਕਹਿੰਦਾ ਨਹੀਂ। ਕਹਿੰਦਾ ਚਾਰਾਂ ਨੂੰ ਸਿਰਫ ਇੱਕ ਰੋਟੀ ਦੇਣੀ ਹੈ। ਚਾਰ ਕੈਦੀ ਨੇ, ਚਾਰ ਦਿਨ ਦੇ ਭੁੱਖੇ ਨੇ, ਰੋਟੀ ਇੱਕ ਦੇਣੀ ਹੈ। ਉਹ ਕਹਿੰਦੇ ਵੀ ਇੱਕ ਨਾਲ ਕੀ ਹੋਏਗਾ? ਕਹਿੰਦਾ ਉਹੀ ਹੋਏਗਾ ਜੋ ਆਪਾਂ ਵੇਖਣਾ ਚਾਹੁੰਦੇ ਹਾਂ। ਕਹਿੰਦੇ ਇਹਨੇ ਚਾਰ ਦਿਨ ਦੇ ਭੁੱਖੇ, ਦੇਖੋ ਸਵੇਰੇ ਖਾਣਾ ਖਾਧਾ ਹੋਵੇ ਨਾ, ਸ਼ਾਮ ਤੱਕ ਭੁੱਖ ਲੱਗ ਆਉਂਦੀ ਹੈ, ਨਾ ਪ੍ਰਸ਼ਾਦਾ ਛਕੀ ਨਾ, ਸਾਡੇ ਢਿੱਡ ਦੇ ਵਿੱਚ ਆਪਾਂ ਨੂੰ ਪਤਾ ਵੀ ਕੀ ਹੋਣ ਲੱਗ ਜਾਂਦਾ, ਪੇਟ ਦੇ ਵਿੱਚ ਕਿੰਨੀ ਖੋਹ ਪੈਂਦੀ ਹੈ। ਮਿਲਦਾ ਬੰਦਾ ਕਹਿੰਦਾ ਰੁੱਖੀ ਵੀ ਮਿਲ ਜਾਏ, ਸੁੱਖੀ ਮਿਲ ਜਾਏ, ਸੁੱਕੀ ਮਿਲ ਜਾਏ, ਕੁਛ ਮਿਲ ਜਾਏ ਖਾ ਲਈਏ, ਭੁੱਖ ਭੁੱਖ ਮਿਟਾਈਏ। ਪਰ ਜਿਹਨੂੰ ਚਾਰ ਦਿਨ ਦੀ ਭੁੱਖ ਹੋਵੇ ਔਰ ਪ੍ਰਸ਼ਾਦਾ ਇੱਕ ਹੋਵੇ, ਛਕਣ ਵਾਲੇ ਚਾਰ ਹੋਣ, ਇਹ ਕੁਝ ਕੀਤਾ ਗਿਆ। ਇੱਕ ਪਲੇਟ ਵਿੱਚ ਇੱਕ ਪ੍ਰਸ਼ਾਦਾ ਉਹਨਾਂ ਦੀ ਕਾਲ ਕੋਠੜੀ ਬੈਰਕ ਦੇ ਵਿੱਚ ਰੱਖ ਦਿੱਤਾ ਗਿਆ। ਹੁਣ ਫਰੁਖਸ਼ੀਅਰ ਸੋਚਦਾ ਹੈ, ਕਹਿੰਦਾ ਵੀ ਦੇਖਿਓ ਹੁਣ ਇਹਨਾਂ ਚਾਰਾਂ ਨੇ ਨਾ ਆਪਸ ਵਿੱਚ ਲੜਨਾ। ਉਹਨੇ ਕਹਿਣਾ ਰੋਟੀ ਮੈਂ ਖਾਣੀ, ਉਹਨੇ ਕਹਿਣਾ ਮੈਂ ਖਾਣੀ, ਕਿਉਂਕਿ ਸਿਆਣੇ ਕਹਿੰਦੇ ਆ ਭੁੱਖ ਦੀ ਮਾਰ ਬਹੁਤ ਵੱਡੀ ਹੁੰਦੀ ਹੈ, ਭੁੱਖ ਦਾ ਦੁੱਖ ਕੋਈ ਵੀ ਨਹੀਂ ਸਹਾਰ ਸਕਦਾ। ਮਹਾਰਾਜ ਨੇ ਬਾਣੀ ਚ ਕਿਹਾ ਨਾ, ਕੇਤਿਆਂ ਦੁੱਖ ਭੂਖ ਸਦ ਮਾਰ, ਕਈਆਂ ਨੂੰ ਪੈਂਦੀ ਹੈ ਦੁੱਖ ਦੀ ਭੁੱਖ ਦੀ ਮਾਰ। ਉਹ ਕਹਿੰਦੇ ਇਹ ਵੀ ਹੁਣ ਕੀ ਹੋਇਆ? ਕਹਿੰਦੇ ਕੀ ਕਰੋ? ਕਹਿੰਦੇ ਜੀ ਇਹਨਾਂ ਨੂੰ ਇੱਕ ਫੁਲਕਾ ਦੇ ਦਿੱਤਾ ਗਿਆ। ਕਹਿੰਦਾ ਹੁਣ ਇਹਨਾਂ ਚਾਰਾਂ ਨੇ ਲੜਨਾ ਹੈ, ਉਹਨੇ ਕਹਿਣਾ ਮੈਂ ਰੋਟੀ ਖਾਣੀ ਹੈ, ਉਹਨੇ ਕਹਿਣਾ ਮੈਂ ਖਾਣੀ ਹੈ, ਉਹਨੇ ਕਹਿਣਾ ਮੈਂ ਖਾਣੀ, ਉਹਨੇ ਕਹਿਣਾ ਮੈਂ ਖਾਣੀ। ਕਹਿੰਦਾ ਬਸ ਉਹ ਤਮਾਸ਼ਾ ਵੇਖਣਾ ਹੈ।
ਸਾਧ ਸੰਗਤ, ਹੁਣ ਸਿਪਾਹੀ ਖੜੇ ਵੇਖ ਰਹੇ ਨੇ ਵੀ ਹੁਣ ਲੜਨਗੇ, ਹੁਣ ਲੜਨਗੇ। ਕੁਝ ਸਮਾਂ ਬੀਤਿਆ, ਪ੍ਰਸ਼ਾਦਾ ਉਸੇ ਤਰ੍ਹਾਂ ਪਿਆ, ਕਿਸੇ ਨੇ ਵੀ ਛੇੜਿਆ ਨਾ, ਚੁੱਕਿਆ ਨਾ, ਖਾਣ ਦੀ ਕੋਸ਼ਿਸ਼ ਨਾ ਕੀਤੀ। ਹੁਣ ਭੁੱਖ ਦਾ ਦੁੱਖ ਤੇ ਸਤਾ ਰਿਹਾ ਅੰਦਰੋਂ, ਜੀ ਤੇ ਕਰਦਾ ਵੀ ਛਕਿਆ ਜਾਵੇ, ਪਰ ਨਹੀਂ। ਸਿਦਕ ਦੇਖੋ ਕਿੰਨਾ ਵੱਡਾ ਸਿੱਖਾਂ ਦਾ। ਜਿਹੜੇ ਗੁਰੂ ਨਾਨਕ ਸਾਹਿਬ ਨੇ ਸਿਧਾਂਤ ਦਿੱਤੇ ਆ ਨਾ, ਥਿਊਰੀ ਬੜੀ ਕਮਾਲ ਦੀ ਦਿੱਤੀ ਹੈ ਮਹਾਰਾਜ ਨੇ ਸਾਨੂੰ ਸਿੱਖਿਆ। ਗੁਰੂ ਨਾਨਕ ਸਾਹਿਬ ਦਾ ਸਿਧਾਂਤ ਸੀ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਕਿ ਵੰਡ ਕੇ ਛਕ ਜਾਓ। ਔਰ ਵੰਡ ਕੇ ਛਕਣ ਵਿੱਚ ਹਮੇਸ਼ਾ ਬਰਕਤ ਹੁੰਦੀ ਹੈ। ਇਸੇ ਕਰਕੇ ਨਾ ਆਪਣੇ ਦੇਖੋ ਥਾਂ ਥਾਂ ਲੰਗਰ ਚੱਲਦੇ ਆ ਗੁਰੂ ਘਰ 'ਚ। ਗੁਰੂ ਨਾਨਕ ਸਾਹਿਬ ਨੇ ਆਪਣੇ ਵੀਹ ਰੁਪਏ ਵੰਡੇ, ਅੱਜ ਤੱਕ ਆਪਾਂ ਵੰਡੇ ਛਕ ਰਹੇ ਹਾਂ ਉਹਨਾਂ ਦਾ। ਕੌਮ ਅੱਜ ਤੱਕ ਵਿਆਜ ਨਹੀਂ ਮੁਕਾ ਪਾਈ ਔਰ ਨਾ ਕਦੀ ਇਹ ਮੁੱਕਣਾ। ਇੱਕ ਵਾਰ ਇਨਵੈਸਟ ਕੀਤੇ, ਸਾਰੀ ਉਮਰ ਬਰਕਤ ਬਹੁਤ ਪੈ ਗਈ ਉਸ ਵੰਡਣ ਵਿੱਚ। ਔਰ ਵੰਡਣ ਵਿੱਚ ਹਮੇਸ਼ਾ ਬਰਕਤ ਹੁੰਦੀ ਹੈ। ਕਦੀ ਘਬਰਾਇਓ ਨਾ, ਪੈਸਾ ਵੰਡੋ, ਖੁਸ਼ੀਆਂ ਵੰਡੋ, ਪਿਆਰ ਵੰਡੋ, ਕੁਝ ਵੀ ਵੰਡੋ। ਮਹਾਰਾਜ ਕਹਿੰਦੇ ਵੰਡਣ 'ਚ ਘਾਟਾ ਨਹੀਂ ਹੁੰਦਾ। ਹੁਣ ਉੱਥੇ ਇੱਕ ਫੁਲਕਾ ਪਿਆ, ਸਾਧ ਸੰਗਤ, ਚਾਰੇ ਸਿੱਖ ਨੇ, ਚਾਰੇ ਹੀ ਅਡੋਲ ਬੈਠੇ ਨੇ। ਕੁਝ ਸਮਾਂ ਬੀਤ ਜਾਣ ਤੋਂ ਬਾਅਦ ਫਿਰ ਸਿਆਣੇ ਬਜ਼ੁਰਗ ਨੇ ਵੇਖਿਆ ਵੀ ਫੁਲਕਾ ਕੋਈ ਵੀ ਨਹੀਂ ਖਾ ਰਿਹਾ। ਉਹਨੇ ਅਰਦਾਸ ਕੀਤੀ ਤੇ ਅਰਦਾਸ ਕਰਕੇ ਕਹਿਣ ਲੱਗਾ ਵੀ ਲੈ ਭਰਾਵੋ, ਬੇਟਾ ਪ੍ਰਸ਼ਾਦਾ ਤੁਸੀਂ ਆਪਸ ਵਿੱਚ ਤਿੰਨੇ ਜਾਣੇ ਵੰਡ ਕੇ ਛਕ ਲਓ, ਵੀ ਕਈ ਦਿਨ ਹੋ ਗਏ, ਤੁਸੀਂ ਛਕ ਲਓ। ਉਹਨੇ ਪਲੇਟ ਆਪਣੇ ਤੋਂ ਜਿਹੜਾ ਅਧਖੜ ਉਮਰ ਹੈ ਨਾ, ਉਹ ਕਹਿਣ ਲੱਗਾ, ਦੇਖ ਵੀਰਾ, ਬੇਟਾ ਮੈਂ ਵੱਡੀ ਉਮਰ ਦਾ, ਮੈਂ ਸਾਰੀ ਉਮਰ ਬਹੁਤ ਕੁਝ ਖਾਧਾ ਪੀਤਾ ਹੈ, ਉਮਰ ਲੰਘ ਗਈ ਹੈ, ਤੇ ਹੁਣ ਜੇ ਨਾ ਵੀ ਪੰਜ ਸੱਤ ਦਿਨ ਪ੍ਰਸ਼ਾਦਾ ਪਾਣੀ ਮਿਲਿਆ ਕੋਈ ਵੱਡੀ ਗੱਲ ਨਹੀਂ, ਮੈਨੂੰ ਫਰਕ ਨਹੀਂ ਪੈਂਦਾ, ਪ੍ਰਸ਼ਾਦਾ ਤੁਸੀਂ ਛਕੋ, ਤੁਸੀਂ ਕੌਮ ਦਾ ਬਹੁਤ ਕੁਝ ਸਵਾਰਨਾ ਹੈ। ਅਧੇੜ ਉਮਰ ਵਾਲਾ ਪੰਜਾਹ ਸਾਲ ਦਾ ਵਿਅਕਤੀ ਕਹਿਣ ਲੱਗਾ ਵੀ ਦੇਖੋ ਬਾਪੂ, ਮੈਂ ਵੀ ਹਲੇ ਸਰੀਰ 'ਚ ਇੰਨੀ ਤਾਕਤ ਹੈ, ਸਮਰੱਥ ਹੈ, ਮੈਂ ਵੀ ਬਹੁਤ ਕੁਝ ਖਾ ਪੀ ਲਿਆ। ਨੌਜਵਾਨ ਨੂੰ ਕਿਹਾ, ਬੇਟਾ ਪ੍ਰਸ਼ਾਦਾ ਤੂੰ ਛਕ ਲੈ, ਤੂੰ ਕੌਮ ਦੀ ਲੜਾਈ ਲੜਦੀ ਹੈ, ਕੌਮ ਲਈ ਜੂਝਣਾ ਹੈ, ਤੇਰਾ ਘਰ ਪਰਿਵਾਰ ਹੈ, ਤੇਰੇ ਤੋਂ ਵੱਡੀਆਂ ਉਮੀਦਾਂ ਨੇ, ਪ੍ਰਸ਼ਾਦੇ ਦੀ ਲੋੜ ਤੈਨੂੰ ਜ਼ਿਆਦਾ ਹੈ। ਉਹ ਕਹਿੰਦਾ ਨਹੀਂ, ਮੇਰੇ ਤੇ ਜਵਾਨੀ ਹੈ, ਜਵਾਨੀ ਵਿੱਚ ਭੁੱਖ ਪਿਆਸ ਬਰਦਾਸ਼ਤ ਹੋ ਜਾਂਦੀ ਹੈ, ਇਹ ਫੁਲਕਾ, ਇਹ ਪ੍ਰਸ਼ਾਦਾ ਛੋਟੇ ਬੱਚੇ ਨੂੰ ਦੇ, ਇਹ ਬੱਚਾ ਬਹੁਤ ਨਿੱਕਾ ਹੈ, ਇਹ ਵੀ ਸਾਡੇ ਨਾਲ ਚਾਰ ਦਿਨ ਤੋਂ ਕੈਦ ਹੈ, ਇਹਨੂੰ ਭੁੱਖ ਬਹੁਤ ਹੋਣੀ ਹੈ। ਕਹਿੰਦੇ ਬੇਟਾ ਪ੍ਰਸ਼ਾਦਾ ਤੂੰ ਛਕ ਲੈ। ਹੁਣ ਛੋਟੇ ਬੱਚੇ ਨੇ ਪਤਾ ਕੀ ਕਿਹਾ? ਕਹਿੰਦਾ ਦੇਖੋ, ਮੈਂ ਉਹਨਾਂ ਸਾਹਿਬਜ਼ਾਦਿਆਂ ਦਾ ਭਰਾ ਹਾਂ ਜਿਨ੍ਹਾਂ ਨੇ ਕੁਝ ਸਾਲ ਪਹਿਲਾਂ ਜੇਲ੍ਹ ਦੀ ਕਾਲ ਕੋਠੜੀ ਵਿੱਚ ਠੰਡੇ ਬੁਰਜ ਵਿੱਚ ਤਿੰਨ ਦਿਨ ਭੁੱਖੇ ਪਿਆਸੇ ਰਹਿ ਕੇ ਸ਼ਹੀਦੀਆਂ ਦਿੱਤੀਆਂ ਨੇ। ਜੇ ਉਹਨਾਂ ਨੂੰ ਭੁੱਖੇ ਰਹਿ ਕੇ ਕੁਛ ਨਹੀਂ ਹੋਇਆ ਤੇ ਮੈਨੂੰ ਕੀ ਹੋ ਜਾਏਗਾ, ਪ੍ਰਸ਼ਾਦਾ ਮੈਂ ਵੀ ਨਹੀਂ ਛਕਣਾ। ਪ੍ਰਸ਼ਾਦਾ ਪਿਆ, ਚਾਰੇ ਜਾਣੇ ਬੈਠੇ ਨੇ, ਸਿਪਾਹੀ ਵੇਖ ਰਿਹਾ, ਹੈਰਾਨ ਹੋ ਗਏ ਵੀ ਇਹ ਕੀ ਹੋ ਗਿਆ, ਅਸੀਂ ਤੇ ਸੋਚਿਆ ਸੀ ਇੱਕ ਰੋਟੀ ਪਿੱਛੇ ਲੜਨਗੇ। ਅੱਜ ਸਾਡੇ ਨਾ ਤੁਸੀਂ ਦੇਖੋ ਬਹੁਤੀਆਂ ਥਾਵਾਂ ਤੇ ਖਾਣ ਪਿੱਛੇ ਲੜਾਈਆਂ ਹੋ ਜਾਂਦੀਆਂ ਨੇ। ਸਾਡੇ ਘਰ ਭਰੇ ਪਏ ਹੁੰਦੇ ਆ, ਫਿਰ ਵੀ ਕਿਤੇ ਨਾ ਫਰੀ ਦਾ ਆ। ਦੇਖੋ ਤੁਸੀਂ ਰੈਲੀਆਂ ਰੂਲੀਆਂ 'ਚ ਕੀ ਕੁਝ ਹੁੰਦਾ, ਲੋਕ ਕਿਵੇਂ ਪੈਂਦੇ ਆ, ਟੋਕਰਿਆਂ ਦੇ ਪਕੌੜਿਆਂ ਦੇ ਉੱਪਰ ਗਿਰਨ ਗਿਰਨ ਨੂੰ ਜਾਂਦੇ ਨੇ, ਖੋਹ ਖੋਹ ਕੇ ਖਾਣ ਵਾਲੇ ਲੋਕ ਅੱਜ ਦੇ ਸਮੇਂ 'ਚ, ਕਿਉਂਕਿ ਸਾਡੇ ਕੋਲ ਨੀਤ ਹੀ ਨਹੀਂ, ਉਹ ਥਿਊਰੀ ਰਹੀ ਨਹੀਂ ਸਾਡੇ ਕੋਲ, ਗੁਰੂ ਦੇ ਸਿਧਾਂਤ ਹੀ ਭੁੱਲ ਗਏ ਬਹੁਤੇ।
ਸਿੱਖਾਂ ਨੇ ਸਾਧ ਸੰਗਤ ਫਿਰ ਕੀ ਕੀਤਾ? ਫਿਰ ਬਜ਼ੁਰਗ ਨੇ ਅਰਦਾਸ ਕੀਤੀ, ਕਹਿੰਦੇ ਸੱਚੇ ਪਾਤਸ਼ਾਹ ਤੁਸੀਂ ਆਪਣੇ ਸਿੱਖਾਂ ਨੂੰ ਚਾਰ ਦਿਨ ਬਾਅਦ ਅੱਜ ਪ੍ਰਸ਼ਾਦਾ ਭੇਜਿਆ, ਤੁਹਾਡਾ ਬੇਅੰਤ ਬੇਅੰਤ ਸ਼ੁਕਰਾਨਾ, ਤੇ ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸ਼ਾਬਾਸ਼। ਕਹਿ ਕੇ ਫਿਰ ਚਾਰਾਂ ਨੇ ਸਾਧ ਸੰਗਤ ਕੀ ਕੀਤਾ, ਚਾਰ ਉਹ ਪ੍ਰਸ਼ਾਦੇ ਦੇ ਚਾਰ ਟੁਕੜੇ ਕੀਤੇ, ਇੱਕ ਇੱਕ ਟੁਕੜ ਚਾਰਾਂ ਨੇ ਛਕ ਕੇ ਰੱਬ ਦਾ ਸ਼ੁਕਰ ਕੀਤਾ। ਇਹ ਗੱਲ ਫਰੁਖਸ਼ੀਅਰ ਤੱਕ ਪਹੁੰਚੀ ਵੀ ਉਹਨਾਂ ਨੇ ਤੇ ਆਹ ਕੀਤਾ, ਉਹ ਤੇ ਲੜੇ ਹੀ ਨਹੀਂ, ਉਹ ਤੇ ਬਲਕਿ ਕਹਿ ਰਹੇ ਸਨ ਤੂੰ ਖਾ ਤੂੰ ਖਾ। ਉਹਨਾਂ ਨੇ ਫਿਰ ਬਾਅਦ ਚ ਕਹਿੰਦੇ ਵੰਡ ਕੇ ਛਕਿਆ। ਫਰੁਖਸ਼ੀਅਰ ਹੈਰਾਨ ਹੋ ਗਿਆ, ਉਹ ਕਹਿੰਦਾ ਵੀ ਮੈਂ ਇਹ ਮੇਰੇ ਵੱਲੋਂ ਇਹ ਨਾ ਬਹੁਤ ਵੱਡਾ ਦੁੱਖ ਦੇਣ ਦੀ ਕੋਸ਼ਿਸ਼ ਸੀ ਯਾਤਨਾ ਦੀ, ਪਰ ਕਹਿੰਦਾ ਵੀ ਮੈਂ ਕਮਾਲ ਹੈ ਜੋ ਮੈਂ ਸਿੱਖਾਂ ਬਾਰੇ ਸੁਣਿਆ ਸਹੀ ਹੈ, ਜੇ ਸਿੱਖ ਦਾ ਕਿਰਦਾਰ ਇੰਨਾ ਉੱਚਾ ਹੈ, ਜੇ ਸਿੱਖ ਜੇ ਸਿੱਖ ਦੁੱਖ ਤੇ ਭੁੱਖ ਦੀ ਮਾਰ ਇਦਾਂ ਸਹਿ ਲਏਗਾ, ਪਰ ਸੱਚ ਜਾਣੇ ਇਹਨਾਂ ਨੂੰ ਦੁਨੀਆ 'ਚ ਕੋਈ ਦੁਖੀ ਕਰ ਹੀ ਨਹੀਂ ਸਕਦਾ। ਜਿਹੜੇ ਬੰਦੇ ਨੇ ਚਾਰ ਦਿਨ ਪੰਜ ਦਿਨ ਭੁੱਖੇ ਪਿਆਸੇ ਰਹਿ ਕੇ ਵੀ ਰੋਟੀ ਦੀ ਪਰਵਾਹ ਨਾ ਮੰਨੀ ਹੋਵੇ, ਉਸੇ ਤਰ੍ਹਾਂ ਰੱਬ ਦੇ ਖੁਦਾ ਦੇ ਸ਼ੁਕਰ 'ਚ ਜੁੜਿਆ, ਉਹਨੂੰ ਕੋਈ ਦੁਖੀ ਨਹੀਂ ਕਰ ਸਕਦਾ। ਉਹਨੇ ਫਿਰ ਖੁਸ਼ ਕਹਿੰਦਾ ਵੀ ਇਹਨਾਂ ਨੂੰ ਰਿਹਾ ਕਰ ਦਿਓ, ਇਹਨਾਂ ਨੂੰ ਛੱਡ ਦਿਓ। ਇਹ ਵਾਕਈ ਆਪਣੇ ਕਿਰਦਾਰ ਦੇ ਅਖਲਾਕ ਦੇ ਉੱਚੇ ਨੇ। ਇਹ ਗੁਰੂ ਸਾਡੇ ਪਾਏ ਹੋਏ ਗੁਰੂ ਸਾਹਿਬ ਦੇ ਸਿਧਾਂਤ ਸਨ। ਜਿਨ੍ਹਾਂ ਨੇ ਕਮਾਈਆਂ ਕੀਤੀਆਂ ਉਹਨਾਂ ਦਾ ਇਤਿਹਾਸ ਨਾਮ ਹੋਇਆ, ਉਹਨਾਂ ਦੀਆਂ ਕਮਾਈਆਂ ਹੀ ਆਪਾਂ ਖਾ ਰਹੇ ਹਾਂ ਅੱਜ ਤੱਕ। ਇਹ ਉਹਨਾਂ ਦੀਆਂ ਬਰਕਤਾਂ ਹੀ ਨੇ ਜੋ ਸਾਡੇ ਤੱਕ ਚੱਲ ਰਹੀਆਂ ਨੇ, ਧਿਆਨ ਰੱਖਿਓ। ਤਾਂ ਸਤਿਗੁਰੂ ਕਹਿਣ ਲੱਗੇ ਵੀ ਐਸਾ ਇਨਸਾਨ ਹੋਵੇ ਨਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੈ, ਦੁੱਖਾਂ ਦੇ ਪਹਾੜ ਵੀ ਟੁੱਟ ਪੈਣ ਉਹ ਤਾਂ ਵੀ ਪਰਵਾਹ ਨਾ ਮੰਨੇ ਵੀ ਗੱਲ ਹੀ ਕੋਈ ਨਹੀਂ, ਘਬਰਾਉਣ ਦੀ ਲੋੜ ਹੀ ਕੋਈ ਨਹੀਂ। ਦਸਮ ਪਾਤਸ਼ਾਹ ਦੇ ਦੁੱਖਾਂ ਦੇ ਪਹਾੜ ਹੀ ਟੁੱਟੇ ਆ ਨਾ। ਹਫ਼ਤੇ ਦੇ ਵਿੱਚ ਸਾਰਾ ਪਰਿਵਾਰ ਚਲਾ ਜਾਂਦਾ, ਚਾਰੇ ਪੁੱਤ ਸ਼ਹੀਦ ਹੋ ਜਾਂਦੇ ਆ, ਮਾਂ ਚਲੀ ਜਾਂਦੀ ਹੈ, ਅਨੰਦਪੁਰੀ ਦੀ ਘਰ ਦੀ ਖਰੀਦੀ ਹੋਈ ਜ਼ਮੀਨ ਨਗਰੀ ਚਲੀ ਜਾਂਦੀ ਹੈ, ਸਿੱਖ ਸ਼ਹੀਦ ਹੋ ਜਾਂਦੇ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਾਛੀਵਾੜੇ ਦੇ ਜੰਗਲਾਂ 'ਚ ਕੰਡਿਆਂ ਤੇ ਸੂਲਾਂ ਤੇ ਸੌਂ ਕੇ ਵੀ ਕਹਿ ਰਹੇ ਸੱਚੇ ਪਾਤਸ਼ਾਹ ਤੇਰਾ ਸ਼ੁਕਰ ਹੈ। ਹੱਦ ਹੋ ਗਈ, ਐਸੇ ਬੰਦੇ ਨੂੰ ਕੌਣ ਫਿਰ ਦੁਖੀ ਕਰ ਸਕਦਾ ਹੈ? ਅਵਸਥਾ ਇਤਨੀ ਉੱਚੀ ਹੋ ਜਾਏ, ਦੁੱਖ ਵੀ ਕਹੇ ਵੀ ਨਹੀਂ ਮੈਂ ਤੇਰੇ ਅੱਗੇ ਹੱਥ ਜੋੜਦਾ। ਮਹਾਰਾਜ ਕਹਿੰਦੇ ਆਹ ਅਵਸਥਾ ਬਣ ਜਾਏ।